ਅਜੀ ਰਾਤੀ ਸਵਾਭੋ 2 ਵਜੇ ਸਾਨੂੰ ਫੋਨ ਆਇਆ ਇਸ ਰਾਜ ਦੇ ਦਾ ਕਿ ਕਹਿੰਦਾ ਤੁਹਾਡੀ ਮਕਾਨ ਦੇ ਬਾਹਰ ਕੋਤ ਅੱਗ ਦੀਆਂ ਲੱਗਾਂ ਚੱਲ ਰਹੀਆਂ ਤੇ ਆ ਕੇ ਦੇਖ ਲੋ ਅਸੀਂ ਜਿਵੇਂ ਆਏ ਆ ਪੂਰਾ ਤੇ ਅੱਗ ਲੱਗੀ ਹੋਈ ਸੀ ਮਾੜਾ ਜਿਹਾ ਸ਼ਟਰ ਚੱਕਿਆ ਅੰਦਰ ਵੀ ਲੱਗੀ ਅੱਗ ਪੂਰੀ ਅੱਗ ਲੱਗਾ ਕਾਰਨ ਕਿਸੇ ਨੂੰ ਮਾਦੋ ਦੇ ਕਰਕੇ ਆਰਨ ਪਾਤੀ ਬਾਹਰ ਛੋੜ ਸਰਕਟ ਆ ਕਰਾ ਮੈਂ ਛੋੜ ਜਿਹੜਾ ਉਹ ਇਸ ਆਗਾਮੀ ਘਟਨਾ ਲਈ ਵੀ ਟਾਈਮ ਆਪਰੇਸ਼ਨ ਕਰਕੇ ਸਾਨੂੰ ਕਾਜੀ ਦੋਸਾ ਵਕ 2 ਵਜੇ ਫੋਨ ਆਇਆ ਬਾਕੀ ਜੇ ਸਾਬ ਨਾਲ ਅੱਗ ਲੱਗੀ ਸੀ ਲਗਦਾ ਘੰਟਾ ਡੇਢ ਪਹਿਲੇ ਅੱਗ ਲੱਗ ਚੁੱਕੀ ਸੀ ਤੇ ਤੁਸੀਂ ਤੁਹਾਨੂੰ ਮੋਕਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਫੋਨ ਤੋਂ ਪਹਿਲਾਂ ਬਿਗੇਡ ਦੀਆਂ ਗੱਡੀਆਂ 3:25 ਮਿੰਟ ਤੱਕ ਆ ਗਈਆਂ ਸੀ ਅਸੀਂ ਕੀਤਾ ਸੀ ਫੋਨ ਉਹਨਾਂ ਨੂੰ ਤੇ ਪਰ ਜਿਹੜੀ ਬਿਜਲੀ ਵਿਭਾਗ ਦੇ ਦੀ ਸਪਲਾਈ ਹੈ ਉਹ ਉਹਨਾਂ ਨੇ ਬੰਦ ਨਹੀਂ ਕੀਤੀ ਅਸਾਂ ਜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ 15 ਮਿੰਟ ਵੇਟ ਕਰਦੀਆਂ ਰਹੀਆਂ ਅਜੇ ਥੱਲੇ ਅੱਗ ਸੀਗੀ ਉਨਾ ਚਿਰ ਉੱਪਰ ਵੀ ਪਹੁੰਚ ਗਿਆ ਕਿ ਉਹ ਕਹਿੰਦੇ ਸਾਨੂੰ ਪ੍ਰੂਫ ਦਿਓ ਕਿ ਅੱਗ ਲੱਗੀ ਹੈ ਫਿਰ ਉਹਨਾਂ ਨੇ ਫੋਟੋ ਭੇਜੀ ਹੈ ਫਿਰ ਕਿਤੇ ਜਾ ਕੇ ਪੀਨ ਸਪਲਾਈ ਬੰਦ ਕੀਤੀ ਉਹਨਾਂ ਨੇ ਪਰ ਤਾਂ ਜਿੱਥੇ ਸਾਰਾ ਕਿਰਿਆ ਆ ਕਿ ਜਖਰੀ ਨਹੀਂ ਆਉਂਦੀ ਹਾਂਜੀ ਅੱਗ ਲੱਗਦੀ ਰਹੀ ਬਿਲਕੁਲ ਦੇਖੋ ਚਾਹੇ ਨੁਕਸਾਨ ਹੋਇਆ ਜਾਨੀ ਨੁਕਸਾਨ ਕਿੰਨਾ ਕੋਸਾ ਹੋ ਗਿਆ ਨੁਕਸਾਨ ਭਾਜੀ 15 ਤੋਂ 20 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਜਿੰਮੇਵਾਰ ਘਹਿਰਾ ਰਹੇ ਕਿ ਇਹ ਨੁਕਸਾਨ ਹੈ ਸਾਡੇ ਪਾਸ ਜਿੰਮੇਵਾਰ ਭਾਜੀ ਸਰਕਾਰ ਹੈ ਬਿਜਲੀ ਵਿਭਾਗ ਮੈਂ ਇਦਾਂ ਨਹੀਂ ਕਹਿੰਦਿਆਂ ਕਰਕੇ ਸਾਡੀ ਅੱਜ ਦੁਕਾਨ ਰਾਖ ਦੀ ਢੇਰੀ ਬਣ ਚੁੱਕੀ ਹੈ ਲੱਗਦਾ ਹੈ ਕਿ ਕਿਸੇ ਦੇ ਘਰ ਦੁਕਾਨ ਦੇ ਬਿਲਕੁਲ ਕਰੀਬੀ ਏਰੀਆ ਸੰਭਾ ਵੀ ਲੱਗਿਆ ਹੋਇਆ ਨਾਲ ਤਾਰਾਂ ਜਿਹੜਾ ਝੁੰਸੀਆ ਇਹ ਕੰਪਲੇਂਟ ਕੰਪਲੇਂਟ ਭਾਜੀ ਅਸੀਂ ਬੰਦਿਆਂ ਨੂੰ ਕਹਿੰਨੇ ਆ ਜਿਹੜੇ ਲਾ ਲਾਉਂਦੇ ਨੇ ਉਹ ਕਹਿੰਦੇ ਨੇ ਭਾਜੀ ਦੂਜਾ ਬੰਦਾ ਆਏਗਾ ਉਹ ਕਰ ਦੇਗਾ ਅੱਛਾ ਜੀ ਥੱਲੇ ਬਦਲ ਬਦਲ ਕੇ ਆਉਂਦੇ ਨੇ ਕਿਸੇ ਦੀ ਕੇਬਲ ਦੀ ਤਾਰ ਹੈ ਕਿਸੇ ਦੀ ਵਾਈਫਾਈ ਦੀ ਤਾਰ ਹੈ ਉਹ ਤਾਰਾਂ ਵਿੱਚ ਝੁੰਸੀਗਾ ਜਿਹੜਾ ਇਸ ਟਾਈਮ ਤੁਸੀਂ ਕੈਮਰੇ ਨਾਲ ਦਿਖਾਓ ਪੂਰਾ ਸੜਕੀ ਰੁਆ ਹੋ ਚੁੱਕਿਆ ਪੂਰਾ ਦੇਹਰ ਮਾਂ ਦੀ ਗੱਲ ਲੰਗ ਪਾਜੀ ਸਾਡੂੰ ਲੋਕ ਬੰਦੀ ਬੰਦਾ ਮਾੜੀ ਦਾ ਨਿਮੇਣਾ ਚਾਹੀਦਾ ਹੋਰ ਹੋ ਗਿਆ ਪਾਜੀ ਹੁਣ ਕਮਰਾ ਵੀ ਲੈ ਕੇ ਕਿੱਥੋਂ ਲਾਵਾਂ 15 ਵੀ ਲੱਖ ਪਹਿਲਾਂ ਨੁਕਸਾਨ ਹੋ ਗਿਆ ਹੁਣ 15 ਵੀ ਲੱਖ ਹੋਰ ਲਾਵਾਂ ਤਾਂ ਰੋਟੀਾਂਾਂ ਚੋਵਾਂਗੇ ਸਾਡੇ ਰੋਗੇ ਘਰ ਬਹਿ ਨਹੀਂ ਅੰਦਰ ਤੇ ਰੋਟੀਆਂ ਦੇ ਦੁਕਾਨ ਚ ਚਾਲੂ ਕਰਮ ਤਾਂ ਤੈਨੂੰ ਕੀ ਆਰਮੀ ਨਾ ਲੱਗਿਆ ਨਨੇ

ਕੀ ਕਰ ਰਹੇ 15-20 ਲੱਖ ਦਾ ਬੰਦੇ ਨੂੰ ਨੁਕਸਾਨ ਹੋ ਗਿਆ ਭਰਾ ਸਾਡੇ ਅਸੀਂ ਤਾਂ ਇਹ ਕਹਿੰਦੇ ਆ ਕਿ ਜੀ ਮੈਂ ਕਿਹਾ ਮੈਂ ਬਾਜਾ ਲਾਂ ਪਰ ਨਹੀਂ ਪੈਰਾ ਜੀ ਦੇਖੋ ਇੱਕ ਬੰਦਾ ਇੱਕ ਸਾਲ ਪਹਿਲਾਂ 15 ਲੱਖ ਰੁਪਏ ਲਾਂਦਾ ਨੌਕਰੀ ਛੱਡ ਕੇ ਲੋਨ-ਲੋਨ ਲੈ ਕੇ ਜਾ ਕੇ ਕਿਤੇ ਕਿਤੇ ਪੈਸਾ ਇਕੱਠੇ ਕਰਕੇ ਲਾਂਦਾ ਇੱਕ ਸਾਲ ਚ ਉਹਦਾ ਇੰਨਾ ਵੱਡਾ ਨੁਕਸਾਨ ਹੋਇਆ ਨਾ ਜੀ ਮੈਂ ਲੈ ਕਰ ਗਿਆ ਹੋਰ ਜੇ ਕੋਈ ਹੱਥ ਕਰਾ ਬੰਦਾ ਬੜੂਗਾ ਸਰਕਾਰ ਨੂੰ ਆਪ ਆ ਗਿਆ ਕਰਨਾ ਜਿਹੜਾ ਪੰਜਾਬ ਸਰਕਾਰ ਦੇ ਉੱਤੇ ਇਹ ਇੱਕ ਬੰਦਾ ਜੋਗ ਆਪਣਾ ਕਰ ਰਿਹਾ ਪੰਜਾਬ ਨੂੰ ਅਕੇਲੇ ਲੈ ਕੇ ਜਾ ਰਿਹਾ ਹੁਣ 20 ਲੱਖ ਰੁਪਏ ਨੁਕਸਾਨ ਹੋ ਗਿਆ ਤੇ ਸਾਰੇ ਨੂੰ ਇੱਕ ਕਵਰਿੰਗ ਕਰ ਦੇਵਾਂਗੇ ਲੱਗ ਜਾਣੇ ਪਹਿਲਾਂ ਸਫਾਈ ਕਰਾਊਗਾ ਸਾਰੇ ਦੁਕਾਨ ਦੀ ਰੋਡੇ ਵਿੱਚ ਸਾਰੀ ਵਾਇਰਿੰਗ ਹੋਏਗੀ ਸਾਰਾ ਕੁਝ ਹੋਏਗਾ ਡਾਊਨ ਸੀਲਿੰਗ ਤਾਂ ਕੋਈ ਕੋਚ ਵੀ ਨਹੀਂ ਬਚਿਆ ਇੱਕ ਮੈਂ ਕਿਹਾ ਮੈਜਰ ਤੁਸੀਂ ਇੱਕ ਟੀਵੀ ਦਿਖਾ ਦਿਓ ਅੰਦਰ ਕੈਮਰੇ ਮਾਰ ਕੇ ਕਿ ਇੱਕ ਟੀਵੀ ਬਚੀ ਹੋਵੇ ਤਾਂ ਏਸੀ ਪੱਕ ਸੜ ਗਿਆ ਸਾਰਾ ਕੁਝ ਸੜ ਗਿਆ ਟੋਟਲ 0%